Waheguru Ji
Waheguru Ji Ka Khalsa, Waheguru Ji Ki Fateh. Nurwind, ਜਿਨ੍ਹਾਂ ਨੇ ਆਪ ਜੀ ਨੂੰ ਦੁਨੀ ਚੰਦ ਕਿਵੇਂ ਕਿਲਾ ਤੇ ਬਚਿੱਤਰ ਸਿੰਘ ਨੇ ਕਿਵੇਂ ਮਸਤ ਹਾਥੀ ਦਾ ਮੁਕਾਬਲਾ ਕੀਤਾ, ਪ੍ਰਸੰਗ ਆਪ ਜੀ ਨੇ ਸਰਵਣ ਕੀਤਾ ਹੈ। ਹੁਣ ਅਗਲਾ ਜੋ ਜੱਥਾ ਹੈ, ਭਾਈ ਸਾਹਿਬ ਭਾਈ ਲਖਵੀਰ ਸਿੰਘ ਜੀ ਕੋਮਲ, ਉਹ ਸਟੇਜ ਤੇ ਵਿਰਾਜਮਾਨ ਹਨ। ਉਸ ਤੋਂ ਪਹਿਲਾਂ 2 ਮਿੰਟ ਵਾਸਤੇ ਦੋ ਛੋਟੀਆਂ ਬੱਚੀਆਂ ਹਨ, ਬੱਚੀ ਅਵਨੀਤ ਕੌਰ ਤੇ ਬੱਚੀ ਮਨਜੀਤ ਕੌਰ, ਸਿਰਫ 2 ਮਿੰਟਾਂ ਵਾਸਤੇ ਆਪ ਸੰਗਤਾਂ ਜੀ ਦੇ ਦਰਸ਼ਨ ਕਰਨਗੀਆਂ। ਉੱਤਰਾਂਚਲ ਪੰਜਾਬੀ ਮਹਾਸਭਾ ਖਟੀਮਾ, ਜੋ 12 ਤਰੀਕ 12 ਅਪ੍ਰੈਲ ਵਿਸਾਖੀ ਦਾ ਮੇਲਾ ਖਟੀਮਾ ਥਾਰੂ ਇੰਟਰ ਕਾਲਜ ਖਟੀਮਾ ਵਿੱਚ ਮਨਾਇਆ ਜਾਣਾ ਹੈ। ਸਾਰੀਆਂ ਸੰਗਤਾਂ ਨੇ ਉੱਥੇ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਆਪਣੇ ਪੰਜਾਬੀ ਵਿਰਸੇ ਨਾਲ ਅਸੀਂ ਜੁੜਨਾ ਹੈ, ਉਹ ਚੀਜ਼ਾਂ ਦਾ ਵੀ ਅਸੀਂ ਧਿਆਨ ਰੱਖਣਾ ਹੈ, ਕਿਉਂਕਿ ਉਹਦੇ ਵਿੱਚ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਵੀ ਸਹਿਭਾਗਤਾ ਕਰਨਗੇ ਔਰ ਪੰਜਾਬੀ ਮਹਾਸਭਾ ਖਟੀਮਾ ਦੇ ਜੋ ਮੈਂਬਰ ਹਨ ਉਹ ਵੀ ਇੱਥੇ ਪੁੱਜੇ ਹਨ। ਉਹਨਾਂ ਵੱਲੋਂ ਵੀ ਬੇਨਤੀ ਹੈ ਕਿ ਆਪ ਸਾਰੀਆਂ ਸੰਗਤਾਂ ਉੱਥੇ ਵੀ ਇਸੇ ਤਰ੍ਹਾਂ ਹੁੰਮ ਹੁਮਾ ਕੇ ਪਹੁੰਚੋ। ਇਹ ਪ੍ਰੋਗਰਾਮ ਜੋ ਹੈ ਸ਼ਾਮ 6 ਵਜੇ ਤੋਂ 11 ਵਜੇ ਥਾਰੂ ਇੰਟਰ ਕਾਲਜ ਖਟੀਮਾ ਵਿੱਚ ਹੋਣਾ ਹੈ। ਸੋ ਸਾਰੀਆਂ ਸੰਗਤਾਂ ਉੱਥੇ ਪਹੁੰਚਣ ਦੀ ਵੀ ਕਿਰਪਾਲਤਾ ਕਰਨੀ ਹੈ। ਡੇਰਾ ਕਾਰ ਸੇਵਾ ਬਾਬਾ ਰਵਿੰਦਰ ਸਿੰਘ ਜੀ, ਉਹ ਜੋ ਇੱਥੇ ਦੀ ਸੇਵਾ ਇਸ ਟਾਈਮ ਨਿਭਾ ਰਹੇ ਹਨ, ਉਹਨਾਂ ਵੱਲੋਂ ਗ੍ਰੰਥੀ ਸਿੰਘਾਂ ਅਤੇ ਰਾਗੀਆਂ ਸਿੰਘਾਂ ਦੀ ਜੋ ਰਿਹਾਇਸ਼ ਉਹਨਾਂ ਨੇ ਸ਼ੁਰੂ ਕੀਤੀ ਸੀ, ਉਹਦਾ ਲੈਂਟਰ ਜੋ ਪਹਿਲਾ ਲੈਂਟਰ ਹੈ ਉਹ 6 ਤਰੀਕ ਨੂੰ ਪੈਣਾ ਹੈ। ਬਾਬਾ ਜੀ ਵੱਲੋਂ ਵੀ ਬੇਨਤੀ ਹੈ, ਸਾਰੀਆਂ ਸੰਗਤਾਂ ਉੱਥੇ ਸੇਵਾ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਨਾਨਕ ਮੱਤਾ ਹੈਲਥ ਕੇਅਰ ਗਰੁੱਪ ਜੋ ਬਾਹਰ ਬਲੱਡ ਬੈਂਕ ਦੀ ਸੇਵਾ ਉਹ ਕਰਦੇ ਹਨ। ਕਿਸੇ ਗਰੀਬ ਨੂੰ ਅਗਰ ਬਲੱਡ ਚਾਹੀਦਾ ਹੁੰਦਾ ਹੈ, ਬਲੱਡ ਨਹੀਂ ਮਿਲਦਾ, ਤੇ ਨਾਨਕਮੱਤਾ ਹੈਲਥ ਕੇਅਰ ਗਰੁੱਪ ਉਹਨਾਂ ਦੀਆਂ ਆਪ ਸੇਵਾਵਾਂ ਲੈ ਸਕਦੇ ਹੋ। ਬਾਹਰ ਉਹਨਾਂ ਦਾ ਕੈਂਪ ਲੱਗਾ ਹੈ। ਕਿਸੇ ਨੇ ਵੀ ਆਪਣਾ ਬਲੱਡ ਦਾਨ ਕਰਨਾ ਹੋਵੇ, ਬਾਹਰ ਕੈਂਪ ਵਿੱਚ ਦਾਨ ਕਰ ਸਕਦਾ ਹੈ। ਇਸ ਦੇ ਨਾਲ ਨਾਲ ਹੀ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਚੈਰੀਟੇਬਲ ਹਸਪੀਟਲ, ਉਹਨਾਂ ਵੱਲੋਂ ਇੱਥੇ ਦਵਾਈਆਂ ਦਾ ਫ੍ਰੀ ਕੈਂਪ ਲੱਗਿਆ ਹੈ। ਜੋ ਵੀ ਸੱਜਣ ਲੋੜਵੰਦ ਹੋਣ, ਉਹ ਉੱਥੋਂ ਫ੍ਰੀ ਆਪਣਾ ਚੈੱਕਅਪ ਤੇ ਫ੍ਰੀ ਦਵਾਈਆਂ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਹਨ। ਇਸ ਚੀਜ਼ ਦਾ ਵੀ ਸੰਗਤਾਂ ਲਾਭ ਲੈ ਸਕਦੀਆਂ ਹਨ। ਇੱਕ ਬੇਨਤੀ ਸੰਗਤਾਂ ਨੂੰ ਹੈ, ਬੀਸਲਪੁਰ ਤੋਂ ਇੱਕ ਟਰਾਲੀ ਟਰੈਕਟਰ ਜਿਹਦੇ ਵਿੱਚ ਸੰਗਤਾਂ ਪਹੁੰਚੀਆਂ ਸਨ, ਉਹ ਜਾਣ ਲਈ ਤਿਆਰ ਹੈ। ਜੋ ਸੰਗਤਾਂ ਮੇਰੀ ਆਵਾਜ਼ ਸੁਣ ਰਹੀਆਂ ਹਨ ਬੀਸਲਪੁਰ ਦੀਆਂ, ਉਹ ਆਪਣੀ ਟਰਾਲੀ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਇੱਕ ਬੱਚੀ ਜਿਹਦੇ ਆਪਣੇ ਦਾਦਾ ਜੀ ਨਾਲ ਇੱਥੇ ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਆਈ ਸੀ, ਉਹਦੇ ਦਾਦਾ ਜੀ ਗਵਾਚ ਗਏ ਨੇ। ਕਿਉਂਕਿ ਬੱਚੀ ਸਾਡੇ ਕੋਲ ਪਹੁੰਚ ਚੁੱਕੀ ਹੈ, ਉਹ ਆਪਣੀ ਬੱਚੀ ਨੂੰ ਇੱਥੋਂ ਬਾਬਾ ਗੁਲਾਬ ਸਿੰਘ ਜੀ ਟਾਟਰਗੰਜ ਵਾਲੇ, ਉਹਨਾਂ ਵੱਲੋਂ ਵੀ ਬੇਨਤੀ ਹੈ, ਗੁਰਮਤਿ ਸੰਗੀਤ ਕਾਲਜ ਜੋ ਸੰਚਾਲਿਤ ਕਰ ਰਹੇ ਹਨ, ਉਹ ਫ੍ਰੀ ਸੇਵਾ ਦੇ ਰਹੇ ਹਨ। ਜੇ ਕਿਸੇ ਬੱਚੇ ਨੇ ਜਾਂ ਕਿਸੇ ਮਾਂ ਪਿਓ ਨੇ ਆਪਣੇ ਬੱਚੇ ਨੂੰ ਇਸ ਪਾਸੇ ਲਾਣਾ ਹੈ, ਉਹਨਾਂ ਤੋਂ ਫ੍ਰੀ ਸੇਵਾ ਹੈ। ਉਹ ਇਹਨਾਂ ਤੋਂ ਸੰਪਰਕ ਕਰਕੇ ਉਹ ਆਪਣੇ ਬੱਚੇ ਨੂੰ ਉੱਥੇ ਭੇਜ ਸਕਦੇ ਹਨ। ਆਓ, ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ, ਛੋਟੀਆਂ ਬੱਚੀਆਂ ਜੋ ਅਵਨੀਤ ਕੌਰ ਤੇ ਮਨਜੋਤ ਕੌਰ 2 ਮਿੰਟਾਂ ਵਾਸਤੇ ਆਪ ਜੀ ਦੇ ਦਰਸ਼ਨ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।